ਉਹ ਸਾਂਝਾ Marriage Palace, ਜਿਸ ਦੇ ਵਿੱਚ ਪਿੰਡ ਵਾਸਤੇ ਇਕਵੰਜਾ ਹਜ਼ਾਰ, ਇਲਾਕੇ ਵਾਸਤੇ ਇਕਾਹਠ ਹਜ਼ਾਰ ਰੁਪਏ ਦੇ ਵਿੱਚ ਪੂਰਾ Marriage Palace ਬੁੱਕ ਹੋਏਗਾ।
ਪਹਿਲੇ ਨੰਬਰ ਤੇ ਹੋ ਗਿਆ ਆਪਣੀ ਚਾਰ ਸੌ ਕੁਰਸੀ ਆ ਗਈ ਜੀ ਇਸ ਵਿੱਚ, ਤੇ ਆਪਣਾ ਪੰਜ ਸੌ ਬੰਦੇ ਦੀ ਕਰੋਕਰੀ ਦੇ ਰਹੇ ਆ ਜੀ, ਤੇ ਅੰਦਰ ਆਪਣੇ ਚੌਦਾਂ ਕਾਊਂਟਰ ਹੋ ਗਏ ਜੀ, ਤੇ ਜੈਮਾਲਾ ਦੀ ਡੈਕੋਰੇਸ਼ਨ, ਬਾਕੀ ਇਹ ਗੈਲਰੀ ਹੋ ਗਈ ਜੀ, ਤੇ ਬਾਹਰ ਤੇ ਬਾਹਰ ਇੱਕ ਸੌ ਪੈਂਹਠ ਬਾਈ ਇੱਕ ਸੌ ਦਾ ਟੈਂਟ ਹੋ ਗਿਆ, ਦੋ ਟਰਸਟਾਂ ਹੋ ਗਈਆਂ ਜੀ। ਜਿੰਨੇ ਵੀ ਆ ਸੋਫੇ ਸੋਫੇ ਵਗੈਰਾ ਸਾਰੇ ਉਹ ਲਗਾ ਕੇ ਦਾਂਗਾ ਮੈਂ ਦਵਾਂਗਾ।
ਹੂੰ
ਆਪਣਾ ਅੰਦਰ ਜਿਕਣਾ ਗੋਲ ਟੇਬਲ ਹੋ ਗਏ, ਵੀਹ ਗੋਲ ਟੇਬਲ ਹੈ ਜੀ, ਤੇ ਪੰਦਰਾਂ ਚੌਰਸ ਟੇਬਲ ਹੈ। ਇਸ ਵਿੱਚ ਲੜਕੀ ਵਾਸਤੇ ਸੈਪਰੇਟ ਰੂਮ ਹੈ ਜੀ, ਤੇ ਬਾਕੀ ਵਾਸ਼ਰੂਮ ਵਗੈਰਾ ਵੀ ਸਾਫ ਸੁਥਰੇ ਹੈ ਜੀ ਪਿੱਛੇ।
ਪਾਰਕਿੰਗ ਕਿੰਨੀ ਗੱਡੀਆਂ ਦੀ ਇੱਥੇ ਤੁਹਾਡੇ ਕੋਲ ਅਵੇਲੇਬਲ ਹੈ ਕਿ ਜਿਹੜਾ
ਪਾਰਕਿੰਗ ਦੀ ਆਪਣੀ ਆਪਣਾ ਦੋ ਸੌ ਤੇ ਲੈ ਕੇ ਹਜ਼ਾਰ ਪਲੱਸ ਤੱਕ ਹੈਗੀ ਹੈ ਜੀ ਪਾਰਕਿੰਗ, ਯਾਨੀ ਕਿ ਕੋਈ।
ਲੋ ਜੀ, ਇਲਾਕੇ ਦੇ ਵਿੱਚ ਖੁੱਲ ਗਿਆ ਇੱਕੋ Marriage Palace, ਜਿੱਥੇ ਕਿ ਹਰ ਇੱਕ ਬੰਦੇ ਦਾ ਸੁਪਨਾ ਪੂਰਾ ਹੋਵੇਗਾ ਆਪਣੇ ਮੁੰਡੇ ਕੁੜੀ ਦਾ ਵਿਆਹ ਕਰਨ ਵਾਸਤੇ ਜਾਂ ਫਿਰ ਕੋਈ ਹੋਰ ਕੋਈ ਪਾਰਟੀ ਕਰਨੀ ਹੈ। ਦੱਸ ਦਿੰਨੇ ਆ ਉਹ ਸਾਂਝਾ Marriage Palace, ਜਿਸ ਦੇ ਵਿੱਚ ਪਿੰਡ ਵਾਸਤੇ ਇਕਵੰਜਾ ਹਜ਼ਾਰ ਤੇ ਇਲਾਕੇ ਵਾਸਤੇ ਇਕਾਹਠ ਹਜ਼ਾਰ ਰੁਪਏ ਦੇ ਵਿੱਚ ਪੂਰਾ Marriage Palace ਬੁੱਕ ਹੋਏਗਾ। ਅਸੀਂ ਖੜੇ ਹਾਂ ਖਿਜ਼ਰਾਬਾਦ ਦੇ ਵਿੱਚ, ਜਿੱਥੇ ਖਿਜ਼ਰਾਬਾਦ ਦੇ ਵਿੱਚ ਇਹ ਸਾਂਝਾ Marriage Palace ਖੁੱਲ੍ਹਿਆ ਹੈ, ਜਿੱਥੇ ਕਿ ਬਹੁਤ ਹੀ ਇਲਾਕੇ ਦੇ ਲੋਕ ਫਾਇਦਾ ਲੈ ਰਹੇ ਨੇ। ਦੱਸ ਦਿੰਨੇ ਆ ਕਾਫੀ ਮੈਰਿਜ ਪੈਲਸਾਂ ਦੇ ਵਿੱਚ ਲੱਖਾਂ ਰੁਪਏ ਦਾ ਰੇਟ ਹੈ ਤੇ ਸਾਡੇ ਨਾਲ ਇੱਥੇ ਪੂਰਾ ਮੈਨੇਜਰ ਨੇ ਇਸ ਜਗ੍ਹਾ ਉੱਤੇ, ਜਿੱਥੇ ਕਿ ਇਹ ਸਾਂਭਦੇ ਨੇ ਪੂਰਾ ਇਸ ਚੀਜ਼ ਨੂੰ। ਤਾਂ ਮੈਨੇਜਰ ਸਾਹਿਬ, ਇਹ ਦੱਸ ਦਿਓ ਪਹਿਲਾਂ ਕਿ ਜਿਸ ਤਰੀਕੇ ਨਾਲ ਅਸੀਂ ਸੁਣਿਆ ਹੈ ਕਿ ਖਿਜ਼ਰਾਬਾਦ ਵਿੱਚ ਖੁੱਲਿਆ ਹੋਇਆ ਸਾਂਝਾ Marriage Palace ਪਿੰਡ ਵਾਸਤੇ ਇਕਵੰਜਾ ਹਜ਼ਾਰ ਤੇ ਬਾਹਰ ਵਾਸਤੇ ਇਕਾਹਠ ਹਜ਼ਾਰ, ਉਹਦੇ ਵਿੱਚ ਕੀ ਕੀ ਸੁਵਿਧਾ ਮਿਲਣਗੀਆਂ ਜੋ ਇਸ ਜਗ੍ਹਾ ਉੱਤੇ Marriage Palace ਤੁਹਾਡਾ ਬੁੱਕ ਕਰੇਗਾ?
ਦੇਖੋ ਜੀ, ਇਸ ਵਿੱਚ ਆਪਾਂ ਨੂੰ ਜਿਕਣਾ ਦੱਸਿਆ ਜੀ ਵੀ ਇਕਵੰਜਾ ਹਜ਼ਾਰ ਰੁਪਈਆ ਪਿੰਡ ਵਾਸੀਆਂ ਵਾਸਤੇ ਹੈ ਤੇ ਇਕਾਹਠ ਹਜ਼ਾਰ ਰੁਪਈਆ ਬਾਕੀ ਪਿੰਡ ਵਾ- ਨਿ- ਨਿਵਾਸੀਆਂ ਵਾਸਤੇ ਹੈ।
ਹੂੰ
ਇਸ ਵਿੱਚ ਆਪਾਂ ਜੋ ਵੀ ਇਕਵੰਜਾ ਇਕਾਹਠ ਵਿੱਚ ਜੋ ਆਪਾਂ ਸਮਾਨ ਦੇ ਰਹੇ ਹਾਂ ਜੀ, ਦੇਖੋ ਪਹਿਲੇ ਨੰਬਰ ਤੇ ਹੋ ਗਿਆ ਆਪਣੀ ਚਾਰ ਸੌ ਕੁਰਸੀ ਆ ਗਈ ਜੀ ਇਸ ਵਿੱਚ, ਤੇ ਆਪਣਾ ਪੰਜ ਸੌ ਬੰਦੇ ਦੀ ਕਰੋਕਰੀ ਦੇ ਰਹੇ ਆ ਜੀ, ਤੇ ਅੰਦਰ ਆਪਣੇ ਚੌਦਾਂ ਕਾਊਂਟਰ ਹੋ ਗਏ ਜੀ, ਤੇ ਜੈਮਾਲਾ ਦੀ ਡੈਕੋਰੇਸ਼ਨ, ਬਾਕੀ ਇਹ ਗੈਲਰੀ ਹੋ ਗਈ ਜੀ, ਤੇ ਬਾਹਰ ਇੱਕ ਸੌ ਪੈਂਹਠ ਬਾਈ ਇੱਕ ਸੌ ਦਾ ਟੈਂਟ ਹੋ ਗਿਆ, ਦੋ ਟਰਸਟਾਂ ਹੋ ਗਈਆਂ ਜੀ।
ਹੂੰ ਹੂੰ ਠੀਕ ਹੈ।
ਤੇ ਇਸ ਵਿੱਚ ਆਪਣਾ ਜਿਕਣਾ ਵੀ ਇਹ ਜਿੰਨੇ ਵੀ ਆ ਸੋਫੇ ਸੋਫੇ ਵਗੈਰਾ ਸਾਰੇ ਉਹ ਲਗਾ ਕੇ ਦਾਂਗਾ ਮੈਂ ਦਵਾਂਗੇ ਜੀ ਆਪਾਂ ਵਿੱਚ।
ਹੂੰ ਹੂੰ ਹੂੰ
ਤੇ ਆਪਣਾ ਅੰਦਰ ਜਿਕਣਾ ਗੋਲ ਟੇਬਲ ਹੋ ਗਏ, ਵੀਹ ਗੋਲ ਟੇਬਲ ਹੈ ਜੀ, ਤੇ ਪੰਦਰਾਂ ਚੌਰਸ ਟੇਬਲ ਹੈ। ਤੇ ਇਸ ਵਿੱਚ ਲੜਕੀ ਵਾਸਤੇ ਸੈਪਰੇਟ ਰੂਮ ਹੈ ਜੀ, ਤੇ ਬਾਕੀ ਵਾਸ਼ਰੂਮ ਵਗੈਰਾ ਵੀ ਸਾਫ ਸੁਥਰੇ ਹੈ ਜੀ ਪਿੱਛੇ।
ਅੱਛਾ, ਇੱਕ ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ ਜਦੋਂ Marriage Palace ਬੁੱਕ ਕਰਦੇ ਹਾਂ, ਗੱਡੀ ਦੀ ਪਾਰਕਿੰਗ ਵਾਸਤੇ ਬਹੁਤ ਪ੍ਰੋਬਲਮ ਪੈਂਦੀ ਹੈ। ਪਾਰਕਿੰਗ ਕਿੰਨੀ ਗੱਡੀਆਂ ਦੀ ਇੱਥੇ ਤੁਹਾਡੇ ਕੋਲ ਅਵੇਲੇਬਲ ਹੈ ਕਿ ਜਿਹੜਾ ਬੰਦਾ ਆਣ ਕੇ ਇੱਥੇ ਆਪਣਾ ਸਹੀ ਤਰੀਕੇ ਨਾਲ ਵਿਆਹ ਕਾਰਜ ਇੱਥੇ ਆਪਣਾ ਕਰਾ ਸਕਦਾ?
ਦੇਖੋ, ਪਾਰਕਿੰਗ ਦੀ ਆਪਣੀ ਆਪਣਾ ਦੋ ਸੌ ਤੇ ਲੈ ਕੇ ਹਜ਼ਾਰ ਪਲੱਸ ਤੱਕ ਹੈਗੀ ਹੈ ਜੀ ਪਾਰਕਿੰਗ, ਯਾਨੀ ਕਿ ਕੋਈ ਐ ਨਹੀਂ ਹੈ ਵੀ ਜਿਕਣਾ ਕਿਸੇ ਦਾ ਅੱਠ ਸੌ ਬੰਦੇ ਦਾ ਵੀ ਪ੍ਰੋਗਰਾਮ ਹੈ ਵੀ ਪਾਰਕਿੰਗ ਦੀ ਕੋਈ ਦਿੱਕਤ ਨਹੀਂ ਆਉਂਦੀ।
ਹੂੰ
ਪਾਰਕਿੰਗ ਬਹੁਤ ਵਾਧੂ ਹੈ ਜੀ, ਪਾਰਕਿੰਗ ਹਜ਼ਾਰ ਗੱਡੀ ਤੱਕ ਆਪਾਂ ਪਾਰਕ ਕਰਵਾ ਦਾਂਗੇ ਜੀ, ਪਾਰਕਿੰਗ ਦੀ ਕੋਈ ਟੈਨਸ਼ਨ।
ਬਾਕੀ ਪੈਲਸਾਂ ਨਾਲੋਂ ਘੱਟ ਰੇਟ ਕਿਉਂ ਰੱਖਿਆ ਤੁਸੀਂ? ਕਿ ਬਾਕੀਆਂ 'ਚ ਤਾਂ ਬਹੁਤ ਲੱਖਾਂ ਰੁਪਈਆ, ਪੰਜ ਪੰਜ ਲੱਖ ਰੁਪਈਆ ਪੈਲਸ 'ਚ ਲਿਆ ਜਾਂਦਾ, ਪਰ ਤੁਸੀਂ ਇਕਾਹਠ ਹਜ਼ਾਰ, ਇਕਵੰਜਾ ਹਜ਼ਾਰ ਰੁਪਈਆ ਓਨਲੀ ਵਿੱਚ ਤੁਸੀਂ ਟੈਂਟ ਵੀ ਲਗਾ ਕੇ ਦੇ ਰਹੇ ਹੋ, ਸੋਫੇ ਵਿੱਚ ਕੈਟਰਿੰਗ ਦਾ ਸਮਾਨ ਦੇ ਰਹੇ ਹੋ, ਤੇ ਸਾਰਾ ਮਾਲਾ ਦੀ ਗੱਲ ਕਰੀਏ, ਬਾਹਰ ਦੀ ਡੈਕੋਰੇਸ਼ਨ ਦੀ ਗੱਲ ਕਰੀਏ, ਸਾਰਾ ਕੁਝ ਇੰਨਾ ਘੱਟ ਰੇਟ ਦੇ ਵਿੱਚ ਬਜਟ ਕਿਵੇਂ ਤੁਹਾਡਾ?
ਦੇਖੋ ਜੀ, ਇਸ ਵਿੱਚ ਅਸੀਂ ਇਹ ਇੰਨਾ ਘੱਟ ਰੈਂਟ ਤਾਂ ਰੱਖਿਆ ਵਾ ਹੈ ਜੀ, ਗਰੀਬ ਅਮੀਰ ਦੋਨੋਂ ਬਰਾਬਰ ਹੈ ਜੀ।
ਹੂੰ
ਤੇ ਇਹਦੇ ਵਿੱਚ ਦੇਖੋ, ਪਹਿਲਾਂ ਘਰ ਵਿੱਚ ਟੈਂਟ ਲਾ ਕੇ ਵਿਆਹ ਕਰ ਲੈਂਦੇ ਤੇ ਜੀ, ਪੈਲਸ ਤੱਕ ਬਹੁਤ ਘੱਟ ਲੋਕ ਦਾ ਸੁਪਨਾ ਹੁੰਦਾ ਤਾ ਪੈਲਸ ਮੈਂ।
ਹਾਂ,
ਅਸੀਂ ਤਾਂ ਕਰਕੇ ਇਕਵੰਜਾ ਕਾਂਟ ਵਿੱਚ ਇਹ ਰੱਖਿਆ ਵਾ ਵੀ ਪੂਰੇ ਅਮੀਰ ਤੇ ਲੈ ਕੇ ਗਰੀਬ ਤੇ ਲੈ ਕੇ ਛੋਟੇ ਲੈ ਕੇ ਬੜਾ ਲੈ ਕੇ ਸਾਰਾ ਆਪਣਾ ਕਰ ਸਕਦਾ। ਤੇ ਅਸੀਂ ਇੱਕ ਹੋਰ ਦਾਅਵਾ ਕਰਦੇ ਹਾਂ ਜੀ, ਇਕਵੰਜਾ ਕਾਰਡ ਵਿੱਚ ਇੰਨਾ ਬੜਾ ਜਗਾੜਮੈਂਟ ਕੋਈ ਬਾਹਰ ਨਹੀਂ ਲਗਾ ਦੇ, ਕੋਈ ਲਗਾ ਕੇ ਦੇ ਸਕਦਾ ਤਾਂ ਅਸੀਂ ਫ੍ਰੀ ਦੇਵਾਂਗੇ ਜੀ ਪੈਲਸ।
ਨਹੀਂ ਲਗਾ ਸਕਦੇ। ਹੂੰ ਅੱਛਾ, ਇੱਕ ਕਈ ਵਾਰ ਹੁੰਦਾ ਕਿ ਛੋਟੀਆਂ ਬੰਦੇ ਨੇ ਪਾਰਟੀ ਕਰਨੀ ਹੁੰਦੀ, ਜਿਵੇਂ ਮੰਨ ਲਓ ਕਿਸੇ ਨੇ ਮੰਗਣਾ ਕਰਨਾ ਹੈ, ਕਿਸੇ ਨੇ ਕੋਈ ਹੋਰ ਫੰਕਸ਼ਨ ਹੁੰਦਾ, ਕਿਸੇ ਨੇ ਵੱਡੇ ਕਰਨਾ ਹੈ, ਤਾਂ ਉਸ ਵਾਸਤੇ ਕੀ ਰੇਟ ਹੈ, ਕਿ ਕਿੰਨਾ ਕੁ ਅਰੇਂਜਮੈਂਟ ਤੁਸੀਂ ਅੰਦਰ ਕੁਰਸੀਆਂ ਦੇ ਕਰਕੇ ਦੋਗੇ, ਉਹ ਵੀ ਤੁਹਾਡੇ ਦਰਸ਼ਕਾਂ ਨੂੰ ਦੱਸ ਦਿਓ।
ਦੇਖੋ ਜੀ, ਇਹਦੇ ਵਿੱਚ ਆਪਾਂ ਨੇ ਦੋ ਪੈਕੇਜ ਬਣਾਏ ਹੋਏ ਆ। ਅੰਦਰ ਹਾਲ ਹੋ ਗਿਆ ਜੀ, ਪਲੱਸ ਪਿੱਛੇ ਪਾਰਕ ਹੋ ਗਈ। ਆਪਾਂ ਇਕੱਤੀ ਹਜ਼ਾਰ ਰੁਪਏ ਤੇ ਇਕਤਾਲੀ ਹਜ਼ਾਰ ਰੁਪਏ ਦਾ ਪਿੰਡ ਵਾਸਤੇ ਇਕੱਤੀ ਹਜ਼ਾਰ ਹੈ ਤੇ ਬਾਹਰ ਵਾਲਿਆਂ ਵਾਸਤੇ ਇਕਤਾਲੀ ਹਜ਼ਾਰ। ਇਹਦੇ ਵਿੱਚ ਵੀ ਆਪਾਂ ਤਿੰਨ ਸੌ ਤਿੰਨ ਸੌ ਕੁਰਸੀ ਤੇ ਤਿੰਨ ਸੌ ਬੰਦੇ ਦੀ ਕਰੋਕਰੀ ਤੇ ਕਾਊਂਟਰ ਜੈਮਾਲਾ, ਇਹ ਆਪਾਂ ਇਹਨਾਂ ਨੂੰ ਵਿੱਚ ਦੇਣਾ ਜੀ।
ਹੂੰ ਵਿੱਚ ਦੇਵੋਗੇ ਤੁਸੀਂ।
ਹਾਂਜੀ
ਅੱਛਾ, ਜਿਸ ਤਰੀਕੇ ਨਾਲ ਪੂਰੀ ਡੈਕੋਰੇਸ਼ਨ ਹੈ, ਜੇ ਆਪਾਂ ਗੱਲ ਕਰੀਏ ਕੈਟਰਿੰਗ ਦਾ, ਕੋਈ ਜਿਹੜੀ ਲੋਕਾਂ ਨੂੰ ਬਾਹਰੋਂ ਕਰਨਾ ਪੈਂਦਾ, ਤੁਹਾਡੇ ਕੋਲ ਸਾਰੇ ਦਾ ਨੰਬਰ ਵਗੈਰਾ ਸਾਰਾ ਕੁਝ ਅਰੇਂਜਮੈਂਟ ਹੋ ਜਾਏਗਾ?
ਹਾਂਜੀ
ਜੇ ਬੰਦੇ ਨੇ ਕਰਨਾ ਹੋਵੇ ਕਿ ਮੈਂ ਉਹਦਾ ਮਨ ਚੋਇਸ ਹੁੰਦੀ ਕਿ ਮੈਂ ਇਹ ਕਾਊਂਟਰ ਲਵਾਉਣਾ, ਇਹ ਲਵਾਉਣਾ, ਉਹ ਸਾਰਾ ਕੁਝ।
ਹਾਂਜੀ, ਉਹ ਵੀ ਸਾਡੇ ਕੋਲ ਉਪਲਬਧ ਹੈ ਜੀ।
ਹੂੰ ਜਿਵੇਂ ਡੀਜੇ ਦਾ ਕੋਈ ਪ੍ਰੋਗਰਾਮ ਹੋ, ਡੀਜੇ ਦਾ।
ਹਾਂਜੀ ਹਾਂਜੀ ਹਾਂਜੀ, ਜੋ ਵੀ ਕੈਟਰਿੰਗ ਵਗੈਰਾ ਜੋ ਵੀ ਬਾਹਰ ਤੇ ਜੋ ਵੀ ਆਪਾਂ ਕਰਦੇ ਆ, ਜਿਕਣਾ ਕੈਟਰਿੰਗ ਹੋ ਗਈ, ਡੀਜੇ ਵਗੈਰਾ ਹੋ ਗਿਆ, ਹੋਰ ਸਿਸਟਮ ਹੈ ਬਾਹਰ ਤੇ, ਉਹ ਕੋਈ ਚੱਕਰ ਨਹੀਂ, ਆਪਾਂ ਸਾਰਾ ਉਪਲਬਧ ਕਰਾਵਾਂਗੇ ਜੀ ਸਾਡੇ ਨਾਲ।
ਹੂੰ ਇਹ ਲੋਕੇਸ਼ਨ ਕੀ ਹੈ, ਤੁਹਾਡੇ ਦਰਸ਼ਕਾਂ ਨੂੰ ਸਾਡੇ ਦੱਸ ਦਿਓ।
ਲੋਕੇਸ਼ਨ ਖਿਜਰਾਬਾਦ ਹੈ ਜੀ, ਸਾਂਝਾ Marriage Palace ਖਿਜਰਾਬਾਦ ਹੈ ਜੀ।
ਹੂੰ ਇਹ ਖਰੜ 'ਚ ਪੈਂਦਾ ਹੈ, ਨਿਊ ਚੰਡੀਗੜ੍ਹ 'ਚ।
ਹਾਂਜੀ, ਖਰੜ ਚ ਪੈਂਦਾ ਜੀ। ਹਾਂਜੀ, ਨਿਊ ਚੰਡੀਗੜ੍ਹ ਖਰੜ ਚ।
ਅੱਛਾ, ਆਪਣੇ ਫੋਨ ਨੰਬਰ ਹੀ ਬੋਲ ਦਿਓ, ਜਿਹੜੇ ਤੁਹਾਡੇ ਤੱਕ ਕੋਈ ਸੰਪਰਕ ਕਰਨਾ ਚਾਹੁੰਦੇ ਨੇ ਤਾਂ ਉਹਨੂੰ ਪਤਾ ਲੱਗ ਸਕੇ।
ਤਿਹੱਤਰ ਚਾਰ ਤਿਹੱਤਰ ਚੌਂਹਠ ਜ਼ੀਰੋ ਤਰੇਹਠ ਜੀ, ਇਹ ਆਪਣਾ ਬੁਕਿੰਗ ਨੰਬਰ ਹੈ ਸਾਂਝਾ।
ਐਡਵਾਂਸ ਬੁਕਿੰਗ ਕਰਨੀ ਪੈਂਦੀ?
ਹਾਂਜੀ, ਐਡਵਾਂਸ ਬੁਕਿੰਗ ਜਿੱਕਣਾ ਜੀ ਦੋ ਮਹੀਨੇ ਪਹਿਲਾਂ ਹੀ ਕਰਵਾਉਣੀ ਪੈਂਦੀ ਹੈ ਜੀ, ਫਿਰ ਬਾਅਦ ਮਾ ਡੇਟਾ ਸੇਮ ਹੋ ਜਾਂਦੀ ਹੈ, ਫਿਰ ਥੋੜ੍ਹੀ ਦਿੱਕਤ ਆ ਜਾਂਦੀ, ਸਮੱਸਿਆ ਆ ਜਾਂਦੀ ਹੈ।
ਹੂੰ ਹਾਂ ਬਈ ਦਿੱਕਤ। ਹੂੰ ਬਿਲਕੁਲ, ਤੁਸੀਂ ਦੇਖੋ ਕਿ ਭਾਵੇਂ ਬਾਰਿਸ਼ ਆਏ, ਹਨੇਰੀ ਆਏ, ਤੂਫਾਨ ਆਏ, ਤਾਂ ਹੁਣ ਹਰ ਇੱਕ ਬੰਦਾ ਆਪਣਾ ਧੀ ਦਾ, ਆਪਣੇ ਮੁੰਡੇ ਦਾ ਵਿਆਹ ਇਸ Marriage Palace 'ਚ ਕਰ ਸਕਦਾ ਹੈ, ਕਿਉਂਕਿ ਇਹ Marriage Palace ਸਾਂਝਾ Marriage Palace ਇਸ ਕਰਕੇ ਨਾਮ ਰੱਖਿਆ ਹੈ ਕਿ ਪਹਿਲਾਂ ਗਰੀਬ ਬੰਦਾ Marriage Palace ਵਾਸਤੇ ਸੋਚਣ ਲਈ ਔਖਾ ਹੋ ਜਾਂਦਾ ਸੀ ਕਿ ਇੰਨੇ ਪੈਸੇ ਮੇਰੇ ਕੋਲ ਨਹੀਂ, ਪਰ ਹੁਣ ਇਕਾਹਠ ਹਜ਼ਾਰ ਦੇ ਵਿੱਚ ਤੁਸੀਂ ਦੇਖੋ ਪੂਰਾ Marriage Palace, ਡੈਕੋਰੇਸ਼ਨ, ਟੈਂਟ, ਕੁਰਸੀਆਂ ਤੇ ਨਾਲ ਦੀ ਨਾਲ ਸੋਫੇ, ਤੇ ਕੁੜੀ ਵਾਸਤੇ ਇੱਕ ਸੈਪਰੇਟ ਅਲੱਗ ਤੋਂ ਰੂਮ ਦਿੱਤਾ ਹੋਇਆ ਜਿੱਥੇ ਕਿ ਤਿਆਰ ਹੋ ਸਕਦੇ ਨੇ, ਗੈਸਟਾਂ ਵਾਸਤੇ ਅਲੱਗ ਤੋਂ ਰੂਮ ਨੇ ਤੇ ਨਾਲ ਦੀ ਨਾਲ ਸਾਫ਼ ਸੁਥਰੇ ਬਾਥਰੂਮ ਤੇ ਕੈਟਰਿੰਗ ਦਾ ਬਹੁਤ ਵੱਡਾ ਪ੍ਰਬੰਧ ਹੈ। ਜੇ ਕਿਸੇ ਨੇ ਇਸ ਜਗ੍ਹਾ ਉੱਤੇ ਪੂਰਾ ਸਿਸਟਮ ਕਰਨਾ ਹੋਵੇ, ਡੀਜੇ ਦਾ ਵੀ ਵਿੱਚੇ ਕਰਨਾ ਹੈ, ਨਾਲ ਦੀ ਨਾਲ ਕੈਟਰਿੰਗ ਦਾ ਕਰਨਾ ਹੈ, ਉਹ ਵੀ ਇਹਨਾਂ ਕੋਲ ਸਾਰਾ ਸਿਸਟਮ ਹੈ। ਪਰ ਇਕਾਹਠ ਹਜ਼ਾਰ ਦੇ ਵਿੱਚ ਬਾਹਰੋਂ ਕੋਈ ਬੰਦਾ ਕਿਸੇ ਵੀ ਪੰਜਾਬ ਦੇ ਜ਼ਿਲ੍ਹੇ ਦਾ ਆਣ ਕੇ, ਭਾਵੇਂ ਪਿੰਡ ਦਾ ਭਾਵੇਂ ਸ਼ਹਿਰ ਦਾ ਹੈ, ਤਾਂ ਇਕਾਹਠ ਹਜ਼ਾਰ ਦੇ ਵਿੱਚ ਬੁੱਕ ਕਰਾ ਸਕਦਾ ਹੈ। ਦੂਜੇ ਪਾਸੇ ਪਿੰਡ ਖਿਜ਼ਰਾਬਾਦ ਦੇ ਵਾਸਤੇ ਇਹਨਾਂ ਨੇ ਵੱਡਾ ਉਪਰਾਲਾ ਕੀਤਾ ਹੋਇਆ ਕਿ ਇਕਵੰਜਾ ਹਜ਼ਾਰ ਰੁਪਏ ਦੇ ਵਿੱਚ ਪੂਰਾ Marriage Palace ਬੁੱਕ ਹੋਏਗਾ। ਤੇ ਨਾਲ ਦੀ ਨਾਲ ਅਗਰ ਕਿਸੇ ਨੇ ਛੋਟੀ ਪਾਰਟੀ ਕਰਨੀ ਹੈ, ਕਿਸੇ ਨੇ ਕੋਈ ਛੋਟਾ ਪ੍ਰੋਗਰਾਮ ਕਰਨਾ ਹੈ, ਦੋ ਤਿੰਨ ਸੌ ਬੰਦੇ ਦਾ ਪ੍ਰੋਗਰਾਮ ਕਰਨਾ ਹੈ, ਤਾਂ ਇੱਥੇ ਇਕੱਤੀ ਹਜ਼ਾਰ ਪਿੰਡ ਵਾਸਤੇ ਤੇ ਇਕਤਾਲੀ ਹਜ਼ਾਰ ਬਾਹਰ ਲੋਕਾਂ ਵਾਸਤੇ ਹੈ। ਤੇ ਨਾਲ ਦੀ ਨਾਲ ਇਹ ਵੀ ਦੱਸ ਦਿੰਦੇ ਆ ਕਿ ਇਸ ਜਗ੍ਹਾ ਉੱਤੇ ਬੁਕਿੰਗ ਦੋ ਮਹੀਨੇ ਪਹਿਲਾਂ ਕਰਾਉਣੀ ਪਵੇਗੀ ਤੁਹਾਨੂੰ ਤੇ ਸਾਰਾ ਅਰੇਂਜਮੈਂਟ ਤੁਹਾਨੂੰ ਬਹੁਤ ਹੀ ਸਾਫ਼ ਸੁਥਰਾ ਮਿਲੇਗਾ। ਤੇ ਇਹ Marriage Palace ਇਲਾਕੇ ਵਿੱਚ ਖੁੱਲਿਆ ਹੋਇਆ ਹੈ, ਜਿੱਥੇ ਕਿ ਹਰ ਬੰਦੇ ਦਾ ਵਿਆਹ ਦਾ ਸੁਪਨਾ ਪੂਰਾ ਹੋ ਰਿਹਾ ਹੈ।